ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਅਤੇ ਡੀਆਈਜੀ ਰੇਂਜ ਫਿਰੋਜ਼ਪੁਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੇ ਹੁਕਮਾਂ ਮੁਤਾਬਿਕ ਕੱਲ੍ਹ ਪੂਰੇ ਫਿਰੋਜ਼ਪੁਰ ਵਿਖੇ 14 ਨਾਕੇ ਲਗਾਏ ਗਏ ਸਨ। ਇਹ ਨਾਕੇ ਸਟਰੀਟ crime ਅਤੇ ਦੁਪਹੀਆ ਵਾਹਨ ਜਿਹੜੇ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰਦੇ, ਉਹਦੇ ਖਿਲਾਫ ਲੱਗੇ ਸਨ। ਚੁੰਗੀ ਨੰਬਰ 7 ਦਾ ਜਿਹੜਾ ਨਾਕਾ ਸੀ, ਉੱਥੇ ਇੱਕ ਫੋਰਚੂਨਰ ਗੱਡੀ ਹਰਿਆਣਾ ਨੰਬਰ ਦੀ ਬੜੀ ਤੇਜ਼ ਰਫ਼ਤਾਰ ਤੋਂ ਆ ਰਹੀ ਸੀ। ਇਹ ਗੱਡੀ ਵਿਖੇ ਰੈੱਡ ਬਲੂ ਲਾਈਟ ਗੈਰ ਕਾਨੂੰਨੀ ਲੱਗਿਆ ਹੋਇਆ ਸੀ ਅਤੇ ਇਸ ਗੱਡੀ ਦੇ ਜਿਹੜੇ ਸ਼ੀਸ਼ੇ ਸਨ, ਉਹ ਵੀ ਕਾਲੇ ਸਨ ਤੇ ਗੱਡੀ ਵਿਖੇ ਇੱਕ ਫਲੈਗ ਵੀ ਲੱਗਿਆ ਹੋਇਆ ਸੀ। ਜਦ ਗੱਡੀ ਨੂੰ ਰੋਕਿਆ ਗਿਆ, ਇਹ ਪਹਿਲੇ ਰੁਕੀ ਨਹੀਂ, ਦੂਰ ਜਾ ਕੇ ਰੁਕੀ ਜੀ। ਉੱਥੇ ਗੱਡੀ ਦਾ ਡਰਾਈਵਰ ਅਤੇ ਜਿਹੜਾ ਪਹਿਲੀ ਸੀਟ ਤੇ ਬੈਠਿਆ ਹੋਇਆ ਬੰਦਾ ਸੀ, ਉਹਨੇ ਇਹ ਗੱਲ ਆਖੀ ਕਿ ਇਹ ਗੱਡੀ ਤੇ ਜਿਹੜਾ ਅਫਸਰ ਹੈ, ਉਹ ਕੋਈ ਇਲੈਕਸ਼ਨ ਕਮਿਸ਼ਨ ਦੇ ਨਾਲ ਰਿਲੇਟਡ ਹੈ, ਤਾਂ ਉਹਨੇ ਇਹ ਰੈੱਡ ਬਲੂ ਲਾਈਟ ਲਾਇਆ ਹੋਇਆ ਹੈ। ਬਟ ਪਰੰਤੂ ਜਦ ਇਹਦੀ ਮਜ਼ੀਦ ਪੜਤਾਲ ਕੀਤੀ ਗਈ, ਇਹ ਪਾਇਆ ਗਿਆ ਕਿ ਇਹ ਗੱਡੀ ਨਾ ਤਾਂ ਇਲੈਕਸ਼ਨ ਕਮਿਸ਼ਨ ਦੀ ਹੈ, ਨਾ ਤਾਂ ਜਿਹੜਾ ਬੰਦਾ ਬੈਠਾ ਹੈ ਉਹ ਕੋਈ ਇਲੈਕਸ਼ਨ ਕਮਿਸ਼ਨ ਦਾ ਆਬਜ਼ਰਵਰ ਹੈ, ਉਹ ਝੂਠ ਮਾਰ ਰਿਹਾ ਸੀ। ਤੇ ਇਹ ਗੱਡੀ ਜਿਹੜੀ ਹੈਗੀ, ਜਿਹਦਾ ਨੰਬਰ ਹੈਗਾ HR 01 AL 099, Fortuner ਗੱਡੀ, ਇਹ ਮਾਡਲ ਟਾਊਨ ਅੰਬਾਲਾ ਹਰਿਆਣਾ ਵਿਖੇ ਨਿਤਿਨ ਉੱਪਲ ਦੀ ਹੈ ਤੇ ਨਿਤਿਨ ਉੱਪਲ ਵੀ ਉੱਥੇ ਸੀ। ਤੇ ਕਾਨੂੰਨ ਮੁਤਾਬਿਕ ਗੱਡੀ ਦਾ ਜਿਹੜਾ ਚਲਾਨ ਹੈ, ਉਹ ਚਲਾਨ ਕੀਤਾ ਗਿਆ ਹੈ ਜੀ। ਤੇ ਲੋਕਾਂ ਤੋਂ ਮੀਡੀਆ ਰਾਹੀਂ ਮੇਰੀ ਆਹੀ ਅਪੀਲ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਰੈੱਡ ਬਲੂ ਲਾਈਟ ਦਾ ਵਰਤੋਂ ਆਪਣੀ ਗੱਡੀ ਵਿਖੇ ਨਾ ਕਰਨ। ਚੂੰਕਿ ਫਿਰੋਜ਼ਪੁਰ ਜ਼ਿਲ੍ਹਾ ਇੱਕ ਸਰਹੱਦੀ ਜ਼ਿਲ੍ਹਾ ਹੈ, ਰੈੱਡ ਬਲੂ ਲਾਈਟ ਗੱਡੀ ਦਾ ਵਰਤੋਂ ਇਹ ਪਾਸਟ ਵਿੱਚ ਵੇਖਣ ਵਿੱਚ ਆਇਆ ਹੈ ਕਿ ਤਾਂ ਕਰਦੇ ਹੈ ਅਪਰਾਧੀ ਕਿ ਨਾਕੇ ਵਿਖੇ ਇਹਦੀ ਚੈਕਿੰਗ ਨਾ ਕੀਤੀ ਜਾਏ। ਬਟ ਪਰੰਤੂ ਮੈਂ ਇਹ ਕਹਿਣਾ ਚਾਹੁੰਦਾ ਕਿ ਫਿਰੋਜ਼ਪੁਰ ਪੁਲਿਸ ਵੱਲੋਂ ਭਾਵੇਂ ਕਿਸੇ ਵੀ ਵੀਆਈਪੀ ਦੀ ਗੱਡੀ ਹੋ, ਹਰ ਗੱਡੀ ਦੀ ਚੈਕਿੰਗ ਨਾਕੇ ਤੇ ਕਾਨੂੰਨ ਮੁਤਾਬਿਕ ਪਹਿਲੇ ਵੀ ਹੁੰਦੀ ਸੀ ਤੇ ਅੱਗੇ ਵੀ ਜਾਰੀ ਰਹੇਗੀ ਜੀ। ਧੰਨਵਾਦ ਜੀ।